ਪੱਥਰ ਦੇਖੋ ਜੀ ਕਿੰਨੇ ਵੱਡੇ ਵੱਡੇ ਹੈ। ਇਹ ਉੜ ਉੜ ਕੇ ਲੋਕਾਂ ਦੇ ਗੱਡੀ ਤੇ ਵੱਜ ਸਕਦੇ ਨੇ, ਲੋਕਾਂ ਦੇ ਅੱਖਾਂ 'ਚ ਜਾ ਸਕਦੇ ਨੇ, ਐਕਸੀਡੈਂਟ ਹੋਣ ਦਾ ਖਤਰਾ ਰਹਿੰਦਾ ਹੈ। ਜਾਨ ਦੀ ਪਰਵਾਹ ਕਰਨੀ ਚਾਹੀਦੀ ਹੈ ਸਰਕਾਰ ਨੂੰ। ਸੜਕਾਂ ਦਾ ਕਿਉਂ ਇਹ ਮਾੜਾ ਹਾਲ ਹੈ, ਤੁਸੀਂ ਸਾਰੀ ਸੜਕਾਂ ਦੇਖ ਸਕਦੇ ਹੋ। ਸੜਕ ਬਹੁਤ ਜ਼ਿਆਦਾ ਖਰਾਬ ਹੈ, ਲੋਕੀ ਆਉਂਦੇ ਨੇ। ਇਹ ਇੱਕ ਚੌਂਕ ਵੀ ਹੈਗਾ ਜੀ, ਕੱਟ ਵੀ ਬਣਿਆ ਹੋਇਆ, ਬਲਾਈਂਡ ਸਪੌਟ ਵੀ ਇਤਨਾ ਕਹਿ ਸਕਦੇ ਆ। ਸੜਕ ਕਿਉਂ ਨਹੀਂ ਬਣਦੀ ਵੀ ਜ਼ਰੂਰ ਬਣਨੀ ਚਾਹੀਦੀ ਹੈ। ਆਹ ਤੁਸੀਂ ਦੇਖ ਸਕਦੇ ਹੋ, ਸੜਕ ਦਾ ਬੜਾ ਜ਼ਿਆਦਾ ਮਾੜਾ ਹਾਲ ਹੈ। ਭਾਈ ਵੀ ਲੰਘਦੇ ਪਏ ਨੇ, ਬਹੁਤ ਜ਼ਿਆਦਾ ਦਿੱਕਤਾਂ ਆਉਂਦੀਆਂ। ਆਹ ਦੇਖੋ ਬਾਈਕ ਨਿਕਲੀ ਹੈ, ਬੰਦੇ ਸਾਈਕਲ ਤੇ ਵੀ ਨਿਕਲਦੇ ਨੇ। ਬਹੁਤ ਜ਼ਿਆਦਾ ਟ੍ਰੈਫਿਕ ਇੱਥੋਂ ਲੰਘਦਾ ਹੈ। ਮਾੜਾ ਹਾਲ ਹੈ ਜੀ। ਆਹ ਨਾਲ ਟਰਾਂਸਫਾਰਮਰ ਵੀ ਹੈਗਾ। ਸੜਕ ਬਣਨੀ ਚਾਹੀਦੀ ਹੈ ਜੀ ਜ਼ਰੂਰ। Ludhiana Information ਦੇਖ ਰਹੇ ਦਰਸ਼ਕਾਂ ਸਵਾਗਤ ਹੈ। ਅੱਜ ਅਸੀਂ ਆਏ ਹਾਂ ਜੀ ਫੁੱਲਾਂਵਾਲ ਪਿੰਡ ਦੇ ਅੰਦਰ। ਇਹ ਸੜਕ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈਗੀ ਹੈ। ਅੱਜ ਤੁਸੀਂ ਦੇਖ ਸਕਦੇ ਹੋ ਪਿੱਛੇ ਸੜਕ ਦੀ ਹਾਲਤ ਬੜੀ ਮਾੜੀ ਹੈ। ਪ੍ਰਸ਼ਾਸਨ ਨੂੰ ਇਹ ਸੜਕਾਂ ਜ਼ਰੂਰ ਬਣਾਉਣੀ ਚਾਹੀਦੀਆਂ, ਕਿਉਂਕਿ ਇੱਥੇ ਜਿਹੜੇ ਲੋਕ ਰਹਿੰਦੇ ਨੇ ਉਹਨਾਂ ਨੂੰ ਬਹੁਤ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਐਕਸੀਡੈਂਟ ਦਾ ਖਤਰਾ ਰਹਿੰਦਾ ਹੈ, ਬਾਰਿਸ਼ ਹੋਣ ਤੇ ਕੀਚੜ ਹੋ ਜਾਂਦਾ ਹੈ, ਲੋਕੀ ਬਹੁਤ ਜ਼ਿਆਦਾ ਸਲਿੱਪ ਕਰਦੇ ਨੇ। ਤਾਂ ਤੁਹਾਨੂੰ ਦਿਖਾਉਂਦੇ ਹਾਂ ਸੜਕ ਦਾ ਬਹੁਤ ਮਾੜਾ ਹਾਲ ਹੈਗਾ ਜੀ। ਜਿਵੇਂ ਤੁਸੀਂ ਦੇਖ ਸਕਦੇ ਹੋ ਇਹ ਸੜਕ ਬਹੁਤ ਜ਼ਿਆਦਾ ਖਰਾਬ ਹੈਗੀ ਹੈ। ਫੁੱਲਾਂਵਾਲ ਪਿੰਡ ਅਸੀਂ ਖੜੇ ਹੋਏ ਹਾਂ ਜੀ। ਬਹੁਤ ਜ਼ਿਆਦਾ ਮਾੜਾ ਹਾਲ ਹੈ ਫੁੱਲਾਂਵਾਲ ਦੀ ਸੜਕਾਂ ਦਾ। ਕਈ ਨੇਤਾ ਆਏ, ਕਈ ਗਏ, ਪਰ ਫੁੱਲਾਂਵਾਲ ਦੀ ਸੜਕਾਂ ਦੀ ਹਾਲਤ ਮਾੜੀ ਦੀ ਮਾੜੀ ਹੈਗੀ ਹੈ। ਤੁਸੀਂ ਦੇਖ ਸਕਦੇ ਹੋ ਲੋਕੀ ਲੰਘਦੇ ਨੇ, ਐਕਟਿਵਾ ਤੇ ਲੰਘਦੇ ਨੇ, ਕਾਰਾਂ ਤੇ ਲੰਘਦੇ ਨੇ, ਗੱਡੀਆਂ ਵੀ ਖੜੀ ਹੋਈਆਂ। ਆਹ ਦੇਖੋ ਜੀ ਖੱਡੇ ਹੈਗੇ ਨੇ, ਸਲਿੱਪ ਹੋਣ ਦਾ ਖਤਰਾ ਬੜਾ ਰਹਿੰਦਾ ਹੈ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਪ੍ਰਸ਼ਾਸਨ ਤੱਕ ਗੱਲ ਪਹੁੰਚੇ ਕਿ ਸੜਕਾਂ ਦਾ ਮਾੜਾ ਹਾਲ ਹੈ। ਛੋਟਾ ਪੈਚ ਹੋਵੇ ਤਾਂ ਗੱਲ ਬਣਦੀ ਵੀ ਹੈ। ਸੜਕ ਦੇਖੋ ਕਿੰਨੀ ਜ਼ਿਆਦਾ ਹੀ ਖਰਾਬ ਹੈਗੀ ਹੈ ਤੇ ਅੰਕਲ ਵੀ ਲੰਘਦੇ ਪਏ ਨੇ, ਲੋਕੀ ਇੱਥੇ ਲੰਘਦੇ ਨੇ, ਸੈਰ ਕਰਦੇ ਨੇ, ਕਈ ਵਾਰ ਪੈਰ ਵੀ ਤਿਲਕ ਜਾਂਦਾ ਹੈ। ਆਹ ਤੁਸੀਂ ਦੇਖੋ ਬਾਈਕ ਲੰਘੀ ਹੈ, ਸ਼ਾਮ ਦਾ ਟਾਈਮ ਹੈ। ਸੜਕ ਦਾ ਬਹੁਤ ਜ਼ਿਆਦਾ ਮਾੜਾ ਹਾਲ ਹੈ, ਤੁਹਾਨੂੰ ਦਿਖਾ ਦਈਏ। ਪੱਥਰ ਦੇਖੋ ਜੀ ਕਿੰਨੇ ਵੱਡੇ ਵੱਡੇ ਹੈ। ਇਹ ਉੜ ਉੜ ਕੇ ਲੋਕਾਂ ਦੇ ਗੱਡੀ ਤੇ ਵੱਜ ਸਕਦੇ ਨੇ, ਲੋਕਾਂ ਦੇ ਅੱਖਾਂ 'ਚ ਜਾ ਸਕਦੇ ਨੇ, ਐਕਸੀਡੈਂਟ ਹੋਣ ਦਾ ਖਤਰਾ ਰਹਿੰਦਾ ਹੈ। ਜਾਨ ਦੀ ਪਰਵਾਹ ਕਰਨੀ ਚਾਹੀਦੀ ਹੈ ਸਰਕਾਰ ਨੂੰ। ਸੜਕਾਂ ਦਾ ਕਿਉਂ ਇਹ ਮਾੜਾ ਹਾਲ ਹੈ, ਤੁਸੀਂ ਸਾਰੀ ਸੜਕਾਂ ਦੇਖ ਸਕਦੇ ਹੋ। ਸੜਕ ਬਹੁਤ ਜ਼ਿਆਦਾ ਖਰਾਬ ਹੈ, ਲੋਕੀ ਆਉਂਦੇ ਨੇ। ਇਹ ਇੱਕ ਚੌਂਕ ਵੀ ਹੈਗਾ ਜੀ, ਕੱਟ ਵੀ ਬਣਿਆ ਹੋਇਆ, ਬਲਾਈਂਡ ਸਪੌਟ ਵੀ ਇਤਨਾ ਕਹਿ ਸਕਦੇ ਆ। ਸੜਕ ਕਿਉਂ ਨਹੀਂ ਬਣਦੀ ਵੀ ਜ਼ਰੂਰ ਬਣਨੀ ਚਾਹੀਦੀ ਹੈ। ਆ ਤੁਹਾਨੂੰ ਬਜਰੀ ਵੀ ਦਿਖਾ ਦਈਏ ਕਿੱਦਾਂ ਸਲਿੱਪ ਕਰਦੀ ਹੈ। ਆ ਬਜਰੀ ਦੇਖ ਸਕਦੇ ਹੋ ਕਿੰਨੀ ਬਜਰੀ ਹੈਗੀ ਹੈ।
ਇਹ ਗਿਆ ਬੰਦਾ, ਇਹ ਗਿਆ। ਇਦਾਂ ਲੱਗਦਾ ਕਿ ਬੰਦਾ ਗਲਤ ਸਟੈਪ ਚੱਕੇ ਤੇ ਨਾਲ ਹੀ ਥੱਲੇ ਡਿੱਗ ਜੇ। ਬਹੁਤ ਜ਼ਿਆਦਾ ਮਾੜੀ ਹਾਲਤ ਹੈ। ਸਰਕਾਰ ਨੂੰ ਸੜਕਾਂ ਜ਼ਰੂਰ ਬਣਾਉਣੀ ਚਾਹੀਦੀਆਂ। ਵੋਟਾਂ ਦਾ ਟਾਈਮ ਵੀ ਹੈਗਾ ਜੀ, ਸੜਕਾਂ ਜ਼ਰੂਰ ਬਣਨ। ਵੱਧ ਤੋਂ ਵੀਡੀਓ ਸ਼ੇਅਰ ਕਰ ਦਿਓ, ਪ੍ਰਸ਼ਾਸਨ ਤੱਕ ਗੱਲ ਪਹੁੰਚੇ ਕਿ ਫੁੱਲਾਂਵਾਲ ਦੀ ਸੜਕਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਲੇਡੀਜ਼ ਵੀ ਲੰਘਦੀਆਂ ਬੱਚਿਆਂ ਦੇ ਨਾਲ, ਬਹੁਤ ਜ਼ਿਆਦਾ ਐਕਸੀਡੈਂਟ ਦਾ ਖਤਰਾ ਰਹਿੰਦਾ ਹੈ। ਆ ਦੇਖੋ, ਭਾਜੀ ਵੀ ਲੰਘਦੇ ਪਏ ਨੇ। ਐਕਟਿਵਾ ਸਲਿੱਪ ਹੁੰਦਾ, ਸਭ ਤੋਂ ਜ਼ਿਆਦਾ ਐਕਟਿਵਾ ਸਲਿੱਪ ਕਰਦੀ ਹੈ, ਬਹੁਤ ਜ਼ਿਆਦਾ ਦਿੱਕਤਾਂ ਆਉਂਦੀਆਂ। ਉਮੀਦ ਕਰਦੇ ਹਾਂ ਸਰਕਾਰ ਇਹ ਸੜਕਾਂ ਜ਼ਰੂਰ ਬਣਾਉਣਗੀ, ਕਿਉਂਕਿ ਲੋਕੀ ਇੱਥੇ ਰਹਿੰਦੇ ਨੇ। ਸਾਨੂੰ ਇਹ ਗੱਲ ਸਮਝ ਨਹੀਂ ਆਉਂਦੀ ਕਿ ਸਰਕਾਰਾਂ ਇਹ ਬੇਸਿਕ ਫੈਸਿਲਿਟੀਜ਼ ਹੈਗੀਆਂ ਜੋ ਸਰਕਾਰਾਂ ਨੂੰ ਦੇਣੀ ਚਾਹੀਦੀਆਂ, ਇਹਨਾਂ ਦੇ ਨਾਂ ਤੇ ਵੋਟ ਕਦ ਤੱਕ ਲੈਣਗੀਆਂ ਸਰਕਾਰਾਂ? ਇਹ ਬੜਾ ਜ਼ਿਆਦਾ ਹੈਰਾਨੀ ਦਾ ਸਵਾਲ ਹੈਗਾ। ਤੁਸੀਂ ਦੇਖ ਸਕਦੇ ਹੋ ਖੱਡੇ ਹੀ ਖੱਡੇ। ਦੇਖਦੇ ਹਾਂ ਕੌਣ ਸੜਕਾਂ ਬਣਵਾਉਂਦਾ ਹੈ। ਫੁੱਲਾਂ ਵਾਲੀ ਸੜਕਾਂ ਦਾ ਬੜਾ ਮਾੜਾ ਹਾਲ ਹੈ। ਛਾਬੜਾ ਕੋਲੋਨੀ ਰੋਡ ਚਲੇ ਜਾਓ, ਉੱਥੇ ਮਾੜਾ ਹਾਲ ਹੈ। ਇਹ ਪਿੰਡਾਂ ਦੇ ਵਿੱਚ ਚਲੇ ਜਾਓ, ਉੱਥੇ ਮਾੜਾ ਹਾਲ ਹੈ। ਜ਼ਰੂਰ ਸੜਕਾਂ ਬਣਨੀ ਚਾਹੀਦੀ ਹੈਗੀਆਂ ਜੀ। ਕਰ ਦਿਓ ਵੀਡੀਓ ਵੱਧ ਤੋਂ ਵੱਧ ਸ਼ੇਅਰ, ਸਰਕਾਰ ਦੇ ਕੰਨਾਂ ਤੇ ਗੱਲ ਪਹੁੰਚੇ ਕਿ ਜਿਨ੍ਹਾਂ ਨੇ ਸੜਕ ਬਣਾਉਣੀ ਹੈਗੀ ਹੈ ਤੇ ਉਹ ਬਣਾ ਕੇ ਦੇਣਾ। ਆਹ ਦੇਖੋ ਕਿੰਨੇ ਪੱਥਰ ਹੈਗੇ ਸਾਈਡ ਸਾਈਡ ਤੇ। ਚਲੋ, thank you. ਉਮੀਦ ਕਰਦੇ ਹਾਂ ਸਰਕਾਰ ਸੜਕ ਜ਼ਰੂਰ ਬਣਾਏਗੀ। ਜਿਵੇਂ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਕਾਰ ਨਿਕਲੀ ਹੈ, ਅਚਾਨਕ ਸਕਿੱਟ ਜੀ ਵੱਜੀ ਹੈ, ਬਜਰੀ ਹੀ ਬਜਰੀ ਹੈ। ਸਰਕਾਰ ਨੂੰ ਚਾਹੀਦਾ ਸੜਕਾਂ ਜ਼ਰੂਰ ਬਣਾਉਣ, ਲੋਕਾਂ ਨੂੰ ਫੈਸਿਲਿਟੀ ਬਹੁਤ ਦੇਣੀ ਚਾਹੀਦੀ ਹੈ ਜ਼ਰੂਰ, ਕਿਉਂਕਿ ਬੇਸਿਕ ਕਮਿਊਨਿਟੀਜ਼ ਹੈਗੀਆਂ ਜੀ, ਇਹ ਜ਼ਰੂਰ ਪੂਰੀ ਹੋਣੀ ਚਾਹੀਦੀ ਹੈ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਉਮੀਦ ਕਰਦੇ ਹਾਂ ਸਰਕਾਰ ਇਹ ਸੜਕ ਬਣਾਏਗੀ। ਫੁੱਲਾਂਵਾਲ ਪਿੰਡ ਦੀ ਸੜਕਾਂ ਦਾ ਮਾੜਾ ਹਾਲ।